ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅਸੀਂ ਨਾ ਅੱਜ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਵਿਆਹ ਪੁਰਬ ਤੋਂ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਤੋਂ ਆਏ ਤੇ ਤੇ ਹੁਣ ਅਸੀਂ ਪਹੁੰਚੇ ਹਾਂ ਸੇਹਰਾ ਸਾਹਿਬ। ਤੇ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਆ ਬੱਚੇ ਨਾ ਇਸ ਗੁਰਦੁਆਰਾ ਭੋਰਾ ਸਾਹਿਬ ਤੋਂ ਲੈ ਕੇ ਨਾ ਗੁਰਦੁਆਰਾ ਸੇਹਰਾ ਸਾਹਿਬ ਗੁਰੂ ਕੇ ਲਾਹੌਰ ਤੱਕ ਨਾ ਇਹ ਬੱਚੇ ਬੈਂਡ ਬੈਂਡ ਵਾਲੇ ਆ। ਦੇਖੋ ਕਿੰਨੇ ਭਾਗਾਂ ਵਾਲੇ ਬੱਚੇ ਆ, ਕਿੰਨੇ ਹੀ ਨਹੀਂ ਚੰਗੇ ਕਰਮ ਕੀਤੇ ਹੋਣੇ ਜਿਹੜੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਵਿਆਹ ਪੁਰਬ ਤੇ ਇਹਨਾਂ ਨੂੰ ਬੈਂਡ ਬਾਜੇ ਵਜਾਉਣ ਦਾ ਸਮਾਂ ਮਿਲਿਆ। ਦੇਖੋ ਇਹਨਾਂ ਦੇ ਕਰਮ ਕਿੰਨੇ ਚੰਗੇ ਆ। ਮੈਂ ਕਹਿੰਦਾ ਨਿੱਕੇ ਨਿੱਕੇ ਬੱਚੇ ਇਹ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਬਹੁਤ ਸੋਹਣੇ। ਤੇ ਇਹ ਚੀਜ਼ ਮੈਂ ਨੋਟ ਕੀਤੀ ਆ ਵੀ ਇਹਨਾਂ ਦੇ ਕਰਮ ਕਿੰਨੇ ਚੰਗੇ ਹੋਊਗੇ ਬੱਚਿਆਂ ਦੇ, ਕਿਉਂਕਿ ਇਹਨਾਂ ਦੇ ਕਰਮ ਬਹੁਤ ਚੰਗੇ ਆ ਬੱਚਿਆਂ ਦੇ, ਜਿਨ੍ਹਾਂ ਨੂੰ ਸਾਹਿਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਵਿਆਹ ਪੁਰਬ ਤੇ ਬੈਂਡ ਬਾਜੇ ਦੇ ਵਿੱਚ ਸ਼ਾਮਲ ਹੋਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਇਹ ਕਰਮ ਹੁੰਦੇ ਆ ਆਪਣੇ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਆਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸਿੰਘ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਮਨ ਨੂੰ ਭਾਵੇ।